ਇੱਕ ਰਾਹਗੀਰ ਨੇ ਇਨਫੋਰਮ ਕੀਤਾ ਸੀ ਪੁਲਿਸ ਸਟੇਸ਼ਨ ਅਦਰ ਦੇ ਇੱਕ ਮੁੰਸ਼ੀ ਸਾਹਿਬ ਨੂੰ ਕਿ ਇੱਥੇ ਇੱਕ ਪਬਲਿਕ ਦਾ ਬੰਦਾ ਹੈ ਜੀ ਇੰਨਾਂ ਨੇ ਰੋਡ ਸਾਈਡ ਤੇ ਡਿਗਿਆ ਆਮਿਆ ਸਾਨੂੰ ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦੇ ਸਰ ਤੇ ਸੱਟ ਮਾਰ ਕੇ ਇਹਨਾਂ ਦੀ 8 ਲੱਖ ਰੁਪਏ ਜੋ ਹੈ ਉਹ ਖੋਹ ਕੀਤਾ ਗਿਆ ਹੈ ਦਬ ਉਥੋਂ ਜਦੋਂ ਇਹਨਾਂ ਨਾਲ ਪੁੱਛਗਿੱਛ ਹੋਈ ਹੈ ਤਾਂ ਫਿਰ ਉੱਦੇ ਤੇ ਸਾਰੀ ਚੀਜ਼ੇ ਸਾਹਮਣੇ ਆਏ ਕਿ ਇਹਨੇ ਪੈਸੇ ਵਿਡਰਾਅ ਕੀਤੇ ਸੀ ਜੋ ਆਪਣੇ ਓਨਰ ਦੇ ਕਹਿੰਦੇ ਔਰ ਉਹਨਾਂ ਦੇ ਓਨਰ ਦੇ ਬਾਈਕ ਤੇ ਹੀ ਆਏ ਸੀਗਾ ਉਹਨਾਂ ਦੇ ਅਕਾਊਂਟ ਤੋਂ ਪੈਸੇ ਵਿਡਰਾਅ ਕੀਤਾ ਸੀਗਾ ਇਨੂੰ ਥੋੜਾ ਜਿਹਾ ਲਾਲਚ ਆ ਗਿਆ ਕਿ ਅਗਰ ਮੈਂ ਇਹਨੂੰ ਇੱਕ ਡਰਾਮਾ ਕਰਾਂ ਕਿ ਮੇਰੀ ਬਹ ਖੋ ਹੋ ਗਏ ਤਾਂ ਨਾ ਮੈਂ ਉਹ ਉਹ ਮੇਰਾ ਓਨਰ ਨੂੰ ਪਤਾ ਚੱਲਣਾ ਨਾ ਇਹ ਜ਼ਿੰਮੇਵਾਰੀ ਮੇਰੇ ਤੇ ਆਉਣਾ ਤਾਂ ਫਿਰ ਉਹ ਪੈਸੇ ਮੈਂ ਆਪ ਰੱਖ ਸਕਦਾ ਹੈਗਾ ਖਨਾਵੀਖੇ ਹੋਈ 8 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਪੁਲਿਸ ਨੇ ਚੰਦ ਘੰਟਿਆਂ ਦੇ ਵਿੱਚ ਟਰੇਸ ਕਰ ਲਿਆ ਤੇ ਲੁੱਟ ਦੀ ਵਾਰਦਾਤ ਡਰਾਮਾ ਨਿਕਲੀ ਆਰਤੀ ਦੇ ਕਿਰਿੰਦੇ ਨੇ ਆਪਣੇ ਦੋਸ ਦੇ ਨਾਲ ਮਿਲ ਕੇ ਡਰਾਮਾ ਰਚਿਆ ਸੀ ਆਪਣੇ ਸਿਰ ਵਿੱਚ ਖੁਦ ਇੱਟ ਮਾਰ ਕੇ ਜ਼ਖਮੀ ਹੋ ਗਿਆ ਸੀ ਤੇ ਪੁਲਿਸ ਨੇ ਜਦੋਂ ਤਕਨੀਕੀ ਸਾਧਨਾਂ ਦੇ ਨਾਲ ਜਾਂਚ ਕੀਤੀ ਤਾਂ ਇਹ ਡਰਾਮੇ ਦੀ ਸਚਾਈ ਸਬਦੇ ਸਾਹਮਣੇ ਆਈ ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ 8 ਲੱਖ ਰੁਪਏ ਦੀ ਵੱਡੀ ਰਕਮ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ ਇਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਨੇ ਚੰਦ ਘਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦੇ ਹੈਗੇ ਕੱਲ ਬਰਦੌਲਾ ਪਿੰਡ थाना ਸਦਰ ਖੰਨੇ ਦੀ ਇੱਕ ਰਿਪੋਰਟ ਹੋਇਆ ਸੀਗਾ ਇੱਕ ਰਾਹਗੀਰ ਨੇ ਇਨਫੋਰਮ ਕੀਤਾ ਸੀ ਪੁਲਿਸ ਸਟੇਸ਼ਨ ਸਦਰ ਦੇ ਇੱਕ ਮੁੰਜੀ ਸਾਹਿਬ ਨੂੰ ਕਿ ਇੱਥੇ ਇੱਕ ਪਬਲਿਕ ਦਾ ਬੰਦਾ ਹੈ ਜੀ ਇਹਨਾਂ ਨੇ ਰੋਡ ਸਾਈਡ ਤੇ ਡਿੱਗਿਆ ਮਿਲਿਆ ਸਨ ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦੇ ਸਰ ਤੇ ਸੱਟ ਮਾਰ ਕੇ ਇਹਨਾਂ ਦੀ 8 ਲੱਖ ਰੁਪਏ ਜੋ ਹੈ ਉਹ ਖੋਹ ਕੀਤਾ ਗਿਆ ਹੈ ਦਬ ਕਿਉਂਕਿ ਮੈਟਰ ਬਹੁਤ ਸੰਜੀਦਾ ਸੀਗਾ ਤਾਂ ਫਿਰ ਇਮੀਡੀਏਟਲੀ ਡੀਐਸਪੀ ਸਿਟੀ ਸਾਹਿਬ ਡੀਐਸਪੀ ਡਿਟੈਕਟਿਵ ਸਾਹਿਬ ਨਾਲੇ ਜੋ ਥਾਣਾ ਸਦਰ ਦੇ ਸਾਰੇ ਫੋਰਸ ਔਰ ਮੈਂ ਖੁਦ ਵੀ ਸੀਗੀ ਮੌਕੇ ਤੇ ਅਸੀਂ ਉਹਦੇ ਤੇ ਟੈਕਨੀਕਲੀ ਕੰਮ ਕਰਨਾ ਸ਼ੁਰੂ ਕੀਤਾ ਸੀਗੇ ਸਾਨੂੰ ਇਹ ਪਤਾ ਚੱਲਿਆ ਸੀ ਕਿ ਉੱਥੇ ਵਕਈ ਵਿਡਰੋ ਹੋ ਗਏ ਸੀ ਇਹ ਪੈਸੇ ਬੈਂਕ ਤੋਂ ਵਿਡਰੋ ਹੋ ਗਏ ਸੀਗੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇਥੋਂ ਦੀ ਸ਼ੁਰੂ ਹੋਇਆ ਇਸ ਬੈਂਕ ਤੋਂ ਪੈਸੇ ਵਿਡਰਾ ਹੋਏ ਸੀਗੇ। ਤੋਂ ਉਹਦੇ ਤੇ ਟੈਕਨੀਕਲੀ ਕੰਮ ਕਰਦੇ ਹੋਏ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਹਰਸ਼ਪ੍ਰੀਤ ਸਿੰਘ ਨਾਦਰ ਹੈਗਾ ਲੜਕਾ ਜਿਨ੍ਹਾਂ ਨੂੰ ਸੱਟ ਲੱਗੀ ਸੀ ਔਰ ਜਿਨ੍ਹਾਂ ਵੱਲੋਂ ਇਹ ਜੋ ਪਹਿਜ ਜੋ ਖੋ ਹੋ ਗਏ ਸੀਗੇ। ਅ ਲੇਕਿਨ ਜਦੋਂ ਅਸੀਂ ਟੈਕਨੀਕਲੀ ਚੈੱਕ ਕੀਤਾ ਉਹਦੇ ਵਿੱਚ ਚੀਜ਼ੇ ਜੋ ਹੈ ਉਹ ਮੈਚ ਹੋ ਨਹੀਂ ਰਹੀ ਸੀਗੇ। ਤੋਂ ਫਿਰ ਅਸੀਂ ਇਹਨਾਂ ਦੇ ਬੈਕਗ੍ਰਾਉਂਡ ਥੋੜਾ ਜਿਹਾ ਹੋਰ ਚੈੱਕ ਕੀਤਾ ਜੋ ਹਰਸ਼ਪ੍ਰੀਤ ਅਲੀਅਸ ਜਸੂਰ ਜੋ ਹੈ। ਔਰ ਇਹਨਾਂ ਦੇ ਜਿੱਥੇ ਇਹ ਕੰਮ ਕਰਦਾ ਸੀਗਾ ਇਹ ਫਤਿਹਗੜ ਸਾਹਿਬ ਜਿਲ੍ਹੇ ਦੇ ਵਿੱਚ ਇੱਕ ਵਿਸ਼ਾਲ ਹੈਗੇ ਜੋ ਆਰਤੀ ਨੇ ਉਹਨਾਂ ਦੇ ਕੋਲ ਕੰਮ ਕਰਦਾ ਸੀ ਤੋ ਉਹਨਾਂ ਵੱਲੋਂ ਡਿਟੇਲ ਲੈ ਕੇ ਅਸੀਂ ਇਹਨਾਂ ਨੂੰ ਜਸੂ ਤੱਕ ਅਸੀਂ ਪਹੁੰਚੇ ਉੱਥੋਂ ਜਦੋਂ ਇਹਨਾਂ ਨਾਲ ਪੁੱਛਗਿੱਛ ਹੋਈ ਹੈ ਤੋ ਫਿਰ ਉਹਦੇ ਤੇ ਸਾਰੀ ਚੀਜ਼ੇ ਸਾਹਮਣੇ ਆਏ ਕਿ ਇਹਨੇ ਪੈਸੇ ਵਿਡਰਾ ਕਰਿਤੇ ਸੀ ਜੋ ਆਪਣੇ ਓਨਰ ਦੇ ਕਹਿੰਦੇ ਹੋਣ ਉਹਨਾਂ ਦੇ ਓਨਰ ਦੇ ਬਾਈਕ ਤੇ ਹੀ ਆਇਆ ਸੀਗਾ ਉਹਨਾਂ ਦੇ ਅਕਾਊਂਟ ਤੋਂ ਪੈਸੇ ਵਿਡਰਾ ਕੀਤਾ ਸੀਗਾ ਉਨੂੰ ਥੋੜਾ ਜਿਹਾ ਲਾਲਚ ਆ ਗਿਆ ਕਿ ਅਗਰ ਮੈਂ ਇਹਨੂੰ ਇੱਕ ਡਰਾਮਾ ਕਰਾਂ ਕਿ ਮੇਰੀ ਬਹਿ ਖੋ ਹੋ ਗਏ ਤਾਂ ਨਾ ਮੈਂ ਉਹ ਉਹ ਮੇਰਾ ਓਨਰ ਨੂੰ ਪਤਾ ਚੱਲਣਾ ਨਾ ਇਹ ਜ਼ਿੰਮੇਵਾਰੀ ਮੇਰੇ ਤੇ ਆਉਣਾ ਤਾਂ ਫਿਰ ਉਹ ਪੈਸੇ ਮੈਂ ਆਪ ਰੱਖ ਸਕਦਾ ਹੈਗਾ ਤਾਂ ਇਹਦੇ ਕਰਕੇ ਇਹਨੇ ਆਪਣਾ ਇੱਕ ਦੋਸਤ ਨੂੰ ਨਾਲ ਲਿਆ ਗੌਰਵ ਸਿੰਘ ਉਹ ਹੈਗਾ ਇਥੇ ਰਾਮਗੜ੍ਹ ਸਰਦਾਰਾ ਥਾਣਾ ਮਲੋਧ ਦੇ ਰਹਿਣ ਵਾਲਾ ਤਾਂ ਉਹਨਾਂ ਉਹਨਾਂ ਦੇ ਵਿੱਚ ਉਹਨਾਂ ਦੇ ਹੱਥੋਂ ਆਪਣਾ ਪੈਸਾ ਦਿੱਤਾ ਸੀਗਾ ਇਹਨੇ ਇਹ ਕਹਤੇ ਹੋਏ ਕਿ ਮੈਂ ਇਸ ਤਰੀਕੇ ਨਾਲ ਕਰ ਲੈਣਾ ਤਾਕੀ ਪੈਸੇ ਆਪਾਂ ਬਾਚੇ ਲੈ ਸਕਦੇ ਹੈਗੇ। ਤੋਂ ਇਸ ਤੋਂ ਬਾਅਦ ਜਦੋਂ ਅਸੀਂ ਸਾਰਾ ਇਹ ਉਨਾ ਤੱਕ ਅਸੀਂ ਪਹੁੰਚੇ ਇਹ ਦੋਵਾਂ ਨੂੰ ਅਸੀਂ ਫੜੇ ਰਾਮਗੜ੍ਹ ਸਰਦਾਰਾ ਤੋਂ ਹੀ ਫੜੇ ਗੋਰੋ ਸਿੰਘ ਔਰ ਜੋ ਹੈਗਾ ਜਿਸੂ ਇਹ ਦੋਵਾਂ ਨੂੰ ਫੜੇ ਔਰ ਫਿਰ ਜਨ ਸਾਡੇ ਜੋ ਵਿਸ਼ਾਲ ਹੈਗਾ ਜਿਨ੍ਹਾਂ ਦੇ ਅਕਾਊਂਟ ਤੋਂ ਪੈਸੇ ਨਿਕਲੇ ਹੈਗੇ। ਉਹਨਾਂ ਦੇ ਸਟੇਟਮੈਂਟ ਦੇ ਉੱਤੇ ਐਫਆਈਆਰ ਨੰਬਰ 217 ਜੋ ਥਾਣਾ ਸਦਰ ਦੇ ਵਿੱਚ ਦਰਜ ਹੋਇਆ। ਸੈਕਸ਼ਨ 316 2 ਸਬਸੈਕਸ਼ਨ 2 اور 316 4 ਉਹ ਪਹਿਲੇ 540 640 ਵੀ ਹੁੰਦਾ ਸੀਗਾ ਨਾਲ ਕਟ ਸੈਕਸ਼ਨ 61 ਬੀ ਐਨ ਐਸ ਸੋ that is 120 ਬੀ ਕਨਸਪੀਰੇਸੀ ਦਾ ਉਹਦੇ ਵਿੱਚ ਪਰਚਾ ਦਰਜ ਹੋ ਕੇ ਇਮੀਡੀਏਟਲੀ ਜਦੋਂ ਪਰਚਾ ਜਦੋਂ ਇਨਸੀਡੈਂਟ ਰਿਪੋਰਟ ਹੋਇਆ ਜੀ ਉਹਨਾਂ ਦੇ ਕੁਝ ਹੀ ਘੰਟਿਆਂ ਦੇ ਅੰਦਰ ਅ ਕੇਸ ਵੀ ਟ੍ਰੇਸ ਕੀਤਾ ਗਿਆ ਔਰ ਪੂਰੇ 8 ਲੱਖ ਰੁਪਏ ਜੋ ਹੈ ਉਹ ਜੋ ਇਹਦੇ ਤੇ ਨੇ ਕਿਹਾ ਸੀਗਾ ਉਹ ਗਪਨ ਹੋਏ ਸੀ ਇਹਨਾਂ ਦੇ ਜਾਂ 스내ਚ ਹੋਏ ਸੀ ਉਹ ਪੂਰੇ ਪੈਸੇ ਜਿਹੜੇ ਉਹ ਰਿਕਵਰ ਕੀਤਾ ਗਿਆ ਜੀ ਤਦ ਕਾਸੀ ਨੇ ਕਿਉਂ ਇਦਾਂ ਕੀਤਾ ਜੀ ਲੋੜ ਸੀਗੀ ਜਾਂ ਨਹੀਂ ਅ ਇਹਦੇ ਵਿੱਚ ਦੇਖੋ ਜੀ ਗੱਲ ਇਹ ਹੈਗਾ ਇਹ 2 ਸਾਲ ਤੋਂ ਇਹਨਾਂ ਕੋਲ ਕੰਮ ਕਰਦਾ ਸੀ ਵਿਚਾਰਜੀ ਦੇ ਕੋਲ ਕੰਮ ਕਰਦਾ ਸੀਗਾ ਔਰ ਇਹਨਾਂ ਦਾ ਮੇਨ ਕੰਮ ਹੁੰਦਾ ਸੀ ਹਰ ਵਾਰੀ ਇਹ ਜਾ ਕੇ ਉਹਨਾਂ ਦੇ ਪੈਸੇ ਵਿਡਰਾ ਕਰਦਾ ਸੀ ਕਿਉਂਕਿ ਉਹ ਟ੍ਰਾਂਜੈਕਸ਼ਨ ਬੜੇ ਹੁੰਦੇ ਸੀ ਤਾਂ ਫਿਰ ਉਹਨੂੰ ਇੱਕ ਲਾਲਚ ਆਇਆ ਕਿ ਨਹੀਂ ਮਤਲਬ तकरीबन ਹਰ ਹਫਤੇ ਹੀ ਇੰਨਾ ਜ਼ਿਆਦਾ ਪੈਸੇ ਦੇ ਟ੍ਰਾਂਜੈਕਸ਼ਨ ਹੋ ਰਿਹਾ ਬੰਦਾ ਆਪ 8 ਲੱਖ 10 ਲੱਖ ਇਸ ਤਰੀਕੇ ਨਾਲ ਵਿਡਰਾ ਕਰ ਰਿਹਾ ਹੈਗਾ ਤਾਂ ਉਹਨੂੰ ਲੱਗਾ ਕਿ ਇਹ ਇੰਨਾ ਵੱਡਾ ਅਮਾਉਂਟ ਜੋ ਹੈ ਮੈਂ ਇੱਕ ਵਾਰੀ ਕਰ ਸਕਦਾ ਹੈਗਾ ਲੈ ਸਕਦੇ ਹਾਂ ਮੈਂ ਪਲਾਨਿੰਗ ਦੇ ਵਿੱਚ ਆਏ ਇਹ ਲੁੱਟ ਦੀ ਕਿਸ ਤਰ੍ਹਾਂ ਇਹਨਾਂ ਨੇ ਕੀਤੀ ਕੋਈ ਜਿੰਨਾ ਗੱਲ ਬਿ ਸੋਸ਼ਲ ਮੀਡੀਆ ਤੇ ਪਹਿਲਾਂ ਦੇਖ ਕੇ ਕਰ ਦੇਣੀ ਜਾਂ ਫਿਰ ਹੋਰ ਕੋਈ ਨਹੀਂ ਜੀ ਗੱਲ ਇਹ ਹੈਗਾ ਕਿ ਜਿਵੇਂ ਇਟ ਇਜ਼ ਹਿਊਮਨ ਸਾਈਕੋਲੋਜੀ ਜਿਵੇਂ ਤੁਸੀਂ ਕਿਸੇ ਦਾ ਭਰੋਸਾ ਜਿੱਤ ਲਿਆ 2 ਸਾਲ ਨੂੰ ਤੇ ਕੰਮ ਕਰਤਾ ਐਂਡ ਔਰ ਤੁਸੀਂ ਵੱਡੇ ਅਮਾਉਂਟ ਦੇ ਪੈਸੇ ਤੁਸੀਂ ਹੈਂਡਲ ਕਰ ਰਹੇ ਹੋ ਡੇਲੀ ਬੇਸਿਸ ਤੇ ਹੈਂਡਲ ਕਰ ਰਹੇ ਹੋ ਤਾਂ ਤੁਹਾਡੀ ਓਨਰ ਤੁਹਾਨੂੰ ਸ਼ੱਕ ਨਹੀਂ ਕਰਨਾ ਹੈਗਾ ਔਰ ਹੁਣ ਤੁਸੀਂ ਇਸ ਤਰੀਕੇ ਨਾਲ ਬਣਾਤੇ ਇੱਕ ਕੈਨੀ ਮੇਰਾ ਤਾਂ ਕੋਈ ਗਲਤੀ ਹੀ ਨਹੀਂ ਸੀਗਾ ਜੀ ਉਪਹਿ ਕਿਸ ਨੇ ਆ ਕੇ ਖੋ ਖੋ ਕਰਕੇ ਚਲੇ ਗਿਆ ਨਾ ਤੜੇ ਕੰਮ ਤੇ ਕੋਈ ਅਸਰ ਆਣਾ ਨਾ ਤੜੇ ਤੇ ਪਰ ਉਸੇ ਦੀ ਕੋਈ ਅਸਰ ਆਣਾ ਔਰ ਤੜੇ ਪਹਿ ਵੀ ਤੁਹਾਨੂੰ ਮਿਲਦੇ ਆ ਉਹ ਗੱਲ ਇਹ ਹੈਗਾ ਜੀ ਇੰਨੇ ਇਟ ਲੈ ਕੇ ਆਪਣੇ ਆਪ ਮਾਰਦਾ ਸੀ ਕਿ ਇਹ ਇੱਕ ਬਣਾਉਣ ਵਾਸਤੇ ਕਿ ਮਤਲਬ ਔਥੈਂਟਿਕ ਬਣਾਉਣ ਵਾਸਤੇ ਕਿ ਨਹੀਂ ਜੇ ਮੈਨੂੰ ਕਿਸ ਨੇ ਮਾਰ ਕੇ ਲੈ ਕੇ ਚਲਾ ਗਿਆ ਤੋ ਉਹ ਬਣਾਉਣ ਵਾਸਤੇ ਉਹਨੂੰ ਆਥੈਂਟਿਕ ਬਣਾਉਣ ਵਾਸਤੇ ਇਹਨੇ ਇਟਾ ਆਪਣੇ ਸਾਥ ਤੇ ਆਪੀ ਮਰਿਆ ਸੀ ਪੂਰੀ ਰਕਮ ਰਿਕਵਰ ਹੋ ਗਈ ਜੀ ਪੂਰੀ ਰਕਮ ਰਿਕਵਰ ਹੋਇਆ ਜੀ ਉਹ ਤੁਹਾਡੇ ਕੋਲ ਆਪੀ ਹੁਣੇ ਰੱਖ ਲਾਂਗੇ ਤੋ ਫਿਰ ਪਹਿਲਾਂ ਕੋਈ ਮੁਕਾਦਮਾ ਦਰਜ ਹੈਗਾ ਦੋਨਾਂ ਦਾ ਨਹੀਂ ਜੀ ਦੋਵਾਂ ਦੇ ਉੱਤੇ ਕੋਈ ਮੁਕਾਦਮਾ ਦਰਜ ਨਹੀਂ ਹੈਗੀ ਇਹ ਦੋਵੇਂ ਇੱਥੇ ਰਾਮਗੜ੍ਹ ਸਰਦਾਰਾ ਦੇ ਰਹਿਣ ਵਾਲੇ ਹੈਗੇ ਆ ਦੋਵੇਂ ਦੋਸਤ ਨੇ ਔਰ ਜੋ ਦੂਜਾ ਗਰੋਵ ਸਿੰਘ ਹੈਗਾ ਉਹਨਾਂ ਦਾ ਹਲੇ ਆਪਾਂ ਪਰਚੇ ਪਰਚੇ ਦੇ ਵਿੱਚ ਉਹਨਾਂ ਦਾ ਨਾਂ ਹੈਗੀ ਹੈ ਕਿਉਂਕਿ ਪਹਿਲੇ ਉਹਨਾਂ ਕੋਲ ਰਿਕਵਰ ਹੋਏ ਨੇ ਔਰ ਇਹਨਾਂ ਦੇ ਉਸ ਵੇਲੇ ਪੂਰਾ ਰੋਲ ਸੀਗਾ ਲੇਕਿਨ ਉਹਦਾ ਇਨਾਂ ਨੂੰ ਪਤਾ ਸੀ ਨਹੀਂ ਪਤਾ ਸੀ ਜੋ ਜਸੂਦਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ 26 27 ਸਾਲ ਦੀ ਹੈ ਜੀ ਦੋਵੇਂ ਜਿਸ ਤਰ੍ਹਾਂ ਵੱਡੀਆਂ ਫਰਮਾਂ ਦੇ ਮੁਲਾਜ਼ਮ ਇੱਕ ਤਰ੍ਹਾਂ ਭੇਜ ਦਿੰਦੇ ਨੇ ਅਨਸਿਕਿਓਰ ਇੰਨਾ ਕੈਸ਼ ਲੈ ਕੇ ਜਾ ਰਹੇ ਨੇ ਬਾਈਕ ਤੇ ਉਹਨਾਂ ਨੂੰ ਕੀ ਅਪੀਲ ਕਰਦੇ ਬਿਲਕੁਲ ਜੀ ਦੇਖਿਓ ਗੱਲ ਇਹ ਹੈਗਾ ਕਿ ਭਾਵੇਂ ਪੈਸੇ ਤੁਹਾਡਾ 10000 ਹੈ ਜਾਂ 10 ਲੱਖ ਹੈ ਜਾਂ 10 ਕਰੋੜ ਹੈ ਪੈਸੇ ਜਦੋਂ ਕੋਈ ਤੁਸੀਂ ਇੰਨਾ ਅਫਰਟ ਨਾਲ ਅਸੀਂ ਕਮਾਉਂਦੇ ਆ ਇੰਨਾ ਮਿਹਨਤ ਨਾਲ ਕਮਾਉਂਦੇ ਆ ਤਾਂ ਫਿਰ ਉਹਦਾ ਰੱਖੀ ਕਰਨਾ ਵੀ ਆਪਣਾ ਜ਼ਿੰਮੇਵਾਰੀ ਹੁੰਦੀ ਹੈ ਸੋਸ਼ਲ ਰਿਸਪੋਨਸੀਬਿਲਟੀ ਹੁੰਦੀ ਹੈ ਇਹਨਾਂ ਨੂੰ ਔਰ ਫਿਰ ਆਪਣੇ ਮੁਲਾਜ਼ਮਾਂ ਦਾ ਵੈਰੀਫਾਈ ਜ਼ਰੂਰ ਕਰੋ ਇਹਦੇ ਵਿੱਚ ਨਾ ਕੋਈ ਕਿਸੇ ਦਾ ਸਟਰੀਟ ਕ੍ਰਾਈਮ ਨਹੀਂ ਹੈ ਜੀ ਇਹ ਸਨਾਚਿੰਗ ਨਹੀਂ ਹੈਗਾ ਬੰਦੇ ਨੇ ਆਪਣੇ ਆਪ ਬਣਾਤੀ ਤੋਂ ਇਹਦੇ ਵਿੱਚ ਜਦੋਂ ਵੀ ਆਪਾਂ ਇਸ ਤਰੀਕੇ ਨਾਲ ਕਰਦੇ ਆ ਵੱਡੇ ਅਮਾਉਂਟ ਤੁਸੀਂ ਕੈਰੀ ਕਰ ਰਹੇ ਹੈਗੇ ਤੁਸੀਂ ਐਟਲੀਸਟ ਯੂ ਕੈਨ ਯੂਜ਼ ਫੋਰ ਵੀਲਰ ਯੂਜ਼ ਕਰ ਸਕਦੇ ਹੈਗੇ ਜਾਂ ਦੋ ਬੰਦੇ ਆ ਸਕਦੇ ਨੇ ਜਾਂ ਆਪਣੀ ਨਿਗਰਾਨੀ ਦੇ ਵਿੱਚ ਇਹ ਕਮ ਹੋ ਸਕਦਾ ਹੈ ਤਾਂ ਕਿ ਇੱਕ ਤਾਂ ਪੁਨਸਤਾ ਹੈਗੀ ਜੀ ਲੇਕਿਨ ਉਸ ਤੋਂ ਪਹਿਲਾਂ ਆਪਣੀ ਸੋਸ਼ਲ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ ਜਿਵੇਂ ਤੁਸੀਂ ਰੋਡ ਵੀ ਕ੍ਰੋਸ ਕਰਦੇ ਹੋ ਤਾਂ ਫਿਰ ਦੋਵੇਂ ਪਾਸੇ ਦੇਖ ਕੇ ਕ੍ਰੋਸ ਕਰਦੇ ਇਹ ਨਹੀਂ ਹੈ ਕਿ ਨਹੀਂ ਜੀ ਰੋਡ ਤਾਂ ਸਰਕਾਰੀ ਹੈ ਤਾਂ ਮੈਂ ਇੱਦਾਂ ਚੱਲਾਂਗਾ ਫਿਰ ਗੱਡੀ ਆ ਕੇ ਠੋਕਦੀ ਹੈ ਤਾਂ ਫਿਰ ਨੁਕਸਾਨ ਸਾਡੀ ਹੋਣੀ ਹੈ ਨਾ ਤਾਂ ਜਦੋਂ ਅਸੀਂ ਰਾਈਟਸ ਐਂਡ ਡਿਊਟੀਆਂ ਦੀ ਗੱਲ ਆਉਂਦੀ ਹੈ ਤਾਂ ਫਿਰ ਆਪਣਾ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ ਆਪਣੀ ਸੇਫਟੀ ਅਸੀਂ ਆਪ ਰੱਖ ਕੇ ਚੱਲੀ ਔਰ ਇਹਦੇ ਤੁਹਾਡੇ মিডিਆ ਲਈ ਵੀ ਮੈਂ ਇੱਕ ਇੱਕ ਰਿਕਵੈਸਟ ਮੈਂ ਕਰਨਾ ਚਾਹਾਂਗੀ ਜਦੋਂ ਵੀ ਅਸੀਂ ਫੈਕਟਰੀ ਦੇ ਵਿੱਚ ਜਾਂ ਮੰਨ ਲਿजिए ਕਿ ਆਪਣੇ ਘਰ ਦੇ ਵਿੱਚ ਜਦੋਂ ਤੁਸੀਂ ਕਮ ਵਾਸਤੇ ਕਿਸ ਨੂੰ ਰੱਖਦੇ ਹੋ ਕਿ ਜ਼ਰੂਰ ਉਹਨਾਂ ਦਾ ਸਾਰੇ ਅ ਵੈਰੀਫਿਕੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਉਹਨਾਂ ਦੇ ਮੋਬਾਈਲ ਨੰਬਰ ਉਹਨਾਂ ਦੀ ਐਡਰੈਸ ਇਹ ਸਾਰੇ ਤੁਹਾਨੂੰ ਪਤਾ ਹੋਵੇ ਕਿ ਉਹਨਾਂ ਦਾ ਕੋਈ ਕ੍ਰਿਮिनल ਬੈਕਗ੍ਰਾਉਂਡ ਵਗੈਰਾ ਨਾ ਹੋਵੇ ਔਰ ਉਹਨਾਂ ਦੇ ਡਿਟੇਲਸ ਤੁਸੀਂ ਨਜ਼ਦੀਕੀ ਤੁਹਾਡੀ ਚਾਂਚ ਕੇਂਦਰ ਦੇ ਵਿੱਚ ਜ਼ਰੂਰ ਦਿਓ ਤਾਂਕਿ ਉਹਨਾਂ ਦੇ ਮਨ 'ਚ ਵੀ ਇੱਕ ਬੋਝ ਰਹੂਗਾ ਹਾਂਜੀ ਸਾਡੀ ਡਿਟੇਲਸ ਜੋ ਹੈਗਾ ਆਲਰੇਡੀ ਪੁਲਿਸ ਕੋਲ ਹੈਗੀ ਔਰ ਇਹ ਤੁਸੀਂ ਵੀ ਸੇਫ ਰਹੋਗੇ ਕਿ ਤੁਹਾਨੂੰ ਪਤਾ ਹੈਗਾ ਕਿ ਤੁਸੀਂ ਕਿਹਨੂੰ ਆਪਣੇ ਫੈਕਟਰੀ ਦੇ ਵਿੱਚ ਕੰਮ ਉਤੇ ਰੱਖਿਆ ਹੋਇਆ ਧੰਨਵਾਦ ਜੀ